ਜਿਹੜੀ ਘਟਨਾ, ਦੁਰਘਟਨਾ ਜਿਹੜੀ ਵਾਪਰੀ ਆ, ਉਹ ਬਹੁਤ ਜ਼ਿਆਦਾ ਅਫਸੋਸਨਾਕ ਹੈ। ਪੁਲਿਸ ਬਕਾਇਦਾ ਤੌਰ ਤੇ ਲੱਗੀ ਹੋਈ ਆ, ਉਸੇ ਦਿਨ ਦੀ ਲੱਗੀ ਹੋਈ ਆ ਦੋਸ਼ੀਆਂ ਨੂੰ ਭਾਲਣ ਵਾਸਤੇ। ਮੈਂ ਪਰਿਵਾਰ ਨੂੰ ਯਕੀਨ ਦਵਾਇਆ ਵੀ ਬਹੁਤ ਜਲਦੀ ਜਿਹੜੀ ਪੁਲਿਸ ਆ ਉਹ ਕਾਮਯਾਬ ਹੋ ਜਾਊਗੀ ਫੜਨ ਵਾਸਤੇ ਤੇ ਬੰਦੇ ਦੋਸ਼ੀ ਨੇ ਜਿਹੜੇ ਫੜ ਕੇ ਉਹਨਾਂ ਨੂੰ ਅੰਦਰ ਕਰ ਦਿੱਤਾ ਜਾਊਗਾ। ਔਰ ਜਿਹੜੇ ਵੀ ਹੋਰ ਇਹਨਾਂ ਦੀਆਂ ਸ਼ਿਕਾਇਤਾਂ ਨੇ, ਕੁਝ ਪੀਜੀ ਨੂੰ ਲੈ ਕੇ ਸ਼ਿਕਾਇਤਾਂ ਨੇ, ਉਹਨਾਂ ਤੇ ਵੀ ਸਰਕਾਰ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤੋਂ ਮੈਂ ਇਹਨਾਂ ਨੂੰ ਬੇਨਤੀ ਕੀਤੀ ਹੈ ਵੀ ਆਪਾਂ ਇਹ ਜਿਹੜਾ ਧਰਨਾ ਇਹਨੂੰ ਖਤਮ ਕਰੀਏ, ਖਤਮ ਕਰਕੇ ਆਪਾਂ ਬੱਚੇ ਦਾ ਸੰਸਕਾਰ ਕਰੀਏ ਔਰ ਉਸ ਤੋਂ ਬਾਅਦ ਜਿਹੜਾ ਵੀ ਇਹ ਕਹਿਣਗੇ, ਜਿਹੜੀਆਂ ਵੀ ਇਹਨਾਂ ਦੀਆਂ ਡਿਮਾਂਡਸ ਨੇ, ਉਹ ਪੂਰੀਆਂ ਕਰਨ ਦਾ ਅਸੀਂ ਇਹਨਾਂ ਨਾਲ ਵਾਅਦਾ ਕੀਤਾ।
ਮੋਹਾਲੀ ਦੇ ਨਾਲ ਲੱਗਦੇ ਪਿੰਡ ਕੁੰਬੜਾ ਵਿਖੇ ਦੋ ਬੱਚਿਆਂ ਦੇ ਵਿੱਚੋਂ ਇੱਕ ਬੱਚੇ ਦੀ ਜਾਨ ਚਲੀ ਗਈ ਹੈ ਅਤੇ ਇੱਕ ਬੱਚਾ ਜ਼ਿੰਦਗੀ ਅਤੇ ਮੌਤ ਦੇ ਨਾਲ ਜੂਝ ਰਿਹਾ ਹੈ ਅਤੇ ਇਹਨਾਂ ਬੱਚਿਆਂ ਨੂੰ ਅਜਿਹੀ ਸਥਿਤੀ ਵਿੱਚ ਪਹੁੰਚਾਉਣ ਵਾਲੇ ਉਹਨਾਂ ਦੋਸ਼ੀਆਂ ਦੇ ਖਿਲਾਫ ਪਰਿਵਾਰ ਵੱਲੋਂ ਮੋਹਾਲੀ 'ਚ ਲਾਸ਼ ਰੱਖ ਕੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਵਾਰਦਾਤ ਪਿੰਡ ਕੁੰਬੜਾ ਦੀ ਹੈ, ਜਿੱਥੇ ਦੋ ਬੱਚਿਆਂ ਨੂੰ 5 ਤੋਂ 6 ਅਣਪਛਾਤੇ ਵਿਅਕਤੀਆਂ ਵੱਲੋਂ ਬੁਰੀ ਤਰ੍ਹਾਂ ਕੁੱਟਿਆ ਜਾਂਦਾ ਹੈ ਅਤੇ ਉਹਨਾਂ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਕਥਿਤ ਤੌਰ ਤੇ ਵਾਰ ਕੀਤੇ ਜਾਂਦੇ ਨੇ, ਜਿੱਥੇ ਇੱਕ ਬੱਚੇ ਦੀ ਜਾਨ ਚਲੀ ਗਈ ਅਤੇ ਇੱਕ ਬੱਚਾ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ ਹੈ ਅਤੇ ਜਿਨ੍ਹਾਂ ਮਾੜੇ ਅਨਸਰਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਉਹਨਾਂ ਦੀ ਗ੍ਰਿਫਤਾਰੀ ਦੇ ਲਈ ਪੁਲਿਸ ਦੀਆਂ ਟੀਮਾਂ ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਕਰ ਰਹੀਆਂ ਨੇ। ਉੱਥੇ ਹੀ ਆਮ ਆਦਮੀ ਪਾਰਟੀ ਦੇ ਮੋਹਾਲੀ ਤੋਂ ਵਿਧਾਇਕ ਕੁਲਵੰਤ ਸਿੰਘ ਪੀੜਤ ਪਰਿਵਾਰ ਦੇ ਨਾਲ ਹਮਦਰਦੀ ਪ੍ਰਗਟਾਉਣ ਦੇ ਲਈ ਪਹੁੰਚੇ ਨੇ, ਜਿੱਥੇ ਉਹਨਾਂ ਨੇ ਪਰਿਵਾਰ ਨੂੰ ਪੂਰਨ ਤੌਰ ਤੇ ਭਰੋਸਾ ਦਿੱਤਾ ਹੈ ਕਿ ਬਹੁਤ ਜਲਦ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋਸ਼ੀ ਜੇਲ੍ਹ ਦੀਆਂ ਸਲਾਖਾਂ ਪਿੱਛੇ ਹੋਣਗੇ। ਉਹਨਾਂ ਨੇ ਪੀੜਤ ਪਰਿਵਾਰ ਨੂੰ ਅਪੀਲ ਕੀਤੀ ਹੈ ਕਿ ਉਹ ਇਹ ਧਰਨਾ ਪ੍ਰਦਰਸ਼ਨ ਖਤਮ ਕਰਕੇ ਆਪਣੇ ਬੱਚੇ ਦਾ ਰੀਤੀ ਰਿਵਾਜ਼ਾਂ ਦੇ ਨਾਲ ਅੰਤਿਮ ਸੰਸਕਾਰ ਕਰਨ ਅਤੇ ਉਸ ਤੋਂ ਬਾਅਦ ਪੁਲਿਸ ਵੱਲੋਂ ਬਣਦੀ ਕਾਰਵਾਈ ਕਰਕੇ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣਗੀਆਂ।
ਦੇਖੋ, ਬਹੁਤ ਮਾੜੀ ਘਟਨਾ, ਮੰਦਭਾਗੀ ਘਟਨਾ ਔਰ ਬਹੁਤ ਹੀ ਸੋਹਣਾ ਬੱਚਾ ਸੀ ਜਿਹੜਾ 15-16 ਸਾਲ ਦੀ ਉਮਰ ਸੀ, ਇਸ ਦੁਨੀਆ 'ਚ ਨਹੀਂ ਰਿਹਾ ਤੇ ਬਦਮਾਸ਼ਾਂ ਨੇ ਉਹਨੂੰ ਕਤਲ ਕਰਤਾ। ਇੱਕ ਦੀ ਮੌਤ ਹੋ ਗਈ ਤੇ ਦੂਸਰਾ ਜਿਹੜਾ ਉਹ ਹਸਪਤਾਲ ਦੇ ਵਿੱਚ ਸੀਰੀਅਸ ਪਿਆ। ਜਿੱਥੋਂ ਤੱਕ ਪੇਰੈਂਟਸ ਦਾ ਸਵਾਲ ਆ, ਉਹ ਆਪਣੀ ਜਗ੍ਹਾ ਸਹੀ ਨੇ। ਇਹ ਉਹਨਾਂ ਨੂੰ ਦੁੱਖ ਆ ਬਹੁਤ, ਜਿਹਦਾ ਬੱਚਾ ਗੁਜ਼ਰ ਜਵੇ ਇੰਨੀ ਛੋਟੀ ਉਮਰ ਦੇ ਵਿੱਚ ਤੇ ਉਹ ਵੀ ਐਸੀ ਘਟਨਾ ਦੇ ਨਾਲ, ਫਿਰ ਇੱਕ ਵਾਰੀ ਤਾਂ ਸਾਰਾ ਸਿਸਟਮ ਆ ਜਿਹੜਾ ਹਿੱਲ ਜਾਂਦਾ, ਸਮਾਜ ਹਿੱਲ ਜਾਂਦਾ। ਸੋ ਅਸੀਂ ਸਾਰੇ ਨਾਲ ਆ, ਪੁਲਿਸ ਪ੍ਰਸ਼ਾਸਨ ਨਾਲ ਆ। ਸੇਮ ਡੇ ਜਦੋਂ ਲੜਾਈ ਦਾ ਪਤਾ ਚੱਲਿਆ, ਉਸੇ ਵਕਤ ਮੇਰੇ ਵੀ ਧਿਆਨ 'ਚ ਲਿਆਂਦਾ। ਅਸੀਂ ਹਰ ਇੱਕ ਤਰੀਕੇ ਦੇ ਨਾਲ ਕਵਰ ਕਰਨ ਦੀ ਕੋਸ਼ਿਸ਼ ਕੀਤੀ। ਪੁਲਿਸ ਪ੍ਰਸ਼ਾਸਨ, ਐਸਐਸਪੀ ਨਾਲ ਮੇਰੀ ਉਸੇ ਵਕਤ ਗੱਲ ਹੋਈ, ਮੇਰੇ ਕੋਲ ਬਕਾਇਦਾ ਰਿਕਾਰਡ ਹੈ ਇਸ ਗੱਲ ਦਾ, ਔਰ ਪੁਲਿਸ ਪ੍ਰਸ਼ਾਸਨ ਵੀ ਐਨ ਪੂਰਾ ਲੱਗਿਆ ਹੋਇਆ ਮੁਸਤੈਦੀ ਦੇ ਨਾਲ ਦੇਖ ਭਾਲ ਕਰਨ ਵਾਸਤੇ ਮੁਜਰਮਾਂ ਦੀ। ਮੈਨੂੰ ਲੱਗਦਾ ਵੀ ਬਹੁਤ ਜਲਦੀ ਹੈ ਜਿਹੜੇ ਮੁਜਰਮ ਫੜ ਕੇ ਜਿਹੜੇ ਉਹ ਅੰਦਰ ਦੇ ਦਿੱਤੇ ਜਾਣਗੇ।
ਵਿਧਾਇਕ ਸਾਹਿਬ, ਤੁਸੀਂ ਮੌਕੇ ਤੇ ਪਹੁੰਚੇ ਹੋ, ਪਰਿਵਾਰ ਦੇ ਨਾਲ ਤੁਹਾਡੀ ਸਰ ਗੱਲ ਹੋਈ ਹੈ ਤੇ ਪੁਲਿਸ ਨਾਲ ਵੀ ਗੱਲ ਹੋਈ ਹੈ, ਕੀ ਲੱਗਦਾ ਪਰਿਵਾਰ ਸੰਤੁਸ਼ਟ ਹੋ ਕੇ ਇਹ ਧਰਨਾ ਚੱਕ ਸਕਦਾ ਜੀ?
ਦੇਖੋ, ਅਜੇ ਤੱਕ ਤਾਂ ਸੰਤੁਸ਼ਟ ਨਹੀਂ ਹੈਗਾ, ਪਰ ਮੈਂ ਬੇਨਤੀ ਕੀਤੀ ਹੱਥ ਜੋੜ ਕੇ ਵੀ ਆਪਾਂ ਮਤਲਬ ਪ੍ਰਸ਼ਾਸਨ ਤੇ ਸਾਡੇ ਤੇ ਤੁਸੀਂ ਯਕੀਨ ਕਰੋ, ਜੋ ਤੁਸੀਂ ਸਾਡੇ ਤੋਂ ਮਨਾਉਣਾ ਚਾਹੁੰਦੇ ਹੋ ਮਨਾਓ, ਅਸੀਂ ਮੰਨਣ ਨੂੰ ਤਿਆਰ ਹਾਂ, ਪਰ ਇਹ ਜਿਹੜਾ ਸੰਸਕਾਰ ਆ ਬੱਚੇ ਦਾ ਹੋਣ ਦਈਏ, ਧਰਨਾ ਚੁੱਕੋ।
ਤੇ ਆਪਾਂ ਜਿਹੜਾ ਲੋਕਾਂ ਨੂੰ ਵੀ ਹੈਰਾਨ ਪਰੇਸ਼ਾਨ ਨਾ ਕਰੀਏ, ਕਿਉਂਕਿ ਸਾਰਾ ਮੋਹਾਲੀ ਆ ਉਹ ਜਿਹੜਾ ਟ੍ਰੈਫਿਕ ਕਰਕੇ ਜਾਮ ਹੋਇਆ ਪਿਆ ਹੈ।
MLA, ਸਵਾਲ ਵੱਡਾ ਜਿਹੜਾ ਉਠਾ ਰਹੇ ਨੇ ਇਹ ਵੀ ਜਿਹੜੇ ਪੀਜੀ ਨੇ ਉਹਦੇ ਵਿੱਚ ਬਿਨਾਂ ਵੈਰੀਫਿਕੇਸ਼ਨ ਇੱਕ ਇੱਕ ਘਰ ਦੇ ਵਿੱਚ ਕਈ ਕਈ ਜਿਹੜੇ ਇਸ ਤਰ੍ਹਾਂ ਦੇ ਪ੍ਰਵਾਸੀ ਰਹਿੰਦੇ ਨੇ, ਜਿਹਨਾਂ ਨੂੰ ਲੈ ਕੇ ਵੱਡਾ ਸਵਾਲ ਖੜਾ ਕਰ ਰਹੇ ਨੇ ਕੁੰਬੜੇ ਦੇ ਵਿੱਚ।
ਦੇਖੋ, ਜਿੱਥੋਂ ਤੱਕ ਪੀਜੀ ਦਾ ਸਵਾਲ ਹੈ ਨਾ ਜੀ, ਇਹ ਬਹੁਤ ਜ਼ਿਆਦਾ ਬਣ ਚੁੱਕੇ ਨੇ ਔਰ ਪ੍ਰਸ਼ਾਸਨ ਨੇ ਪਹਿਲਾਂ ਇਹਨੂੰ ਰੋਕਿਆ ਨਹੀਂ ਹੈਗਾ ਤੇ ਹੁਣ ਇਹਨਾਂ ਤੇ ਕਾਰਵਾਈ 15-20 ਦਿਨ ਤੋਂ ਸ਼ੁਰੂ ਹੋਈ ਹੈ ਬਕਾਇਦਾ ਤੌਰ ਤੇ। ਔਰ ਤੁਸੀਂ ਦੇਖੋਗੇ ਵੀ ਆਉਣ ਵਾਲੇ ਮਹੀਨੇ 15 ਦਿਨ ਦੇ ਵਿੱਚ ਇੱਕ ਸਖਤ ਕਾਰਵਾਈ ਹੈ ਜਿਹੜੀ ਉਹ ਪੀਜੀ ਦੇ ਅਗੇਂਸਟ ਹੋਣ ਜਾ ਰਹੀ ਆ। ਔਰ ਤੁਸੀਂ ਦੇਖੋ ਵੀ ਜਿੰਨੇ ਵੀ ਇਹ ਨਜਾਇਜ਼ ਪੀਜੀ ਚੱਲ ਰਹੇ ਨੇ, ਸਾਰੇ ਨੇ ਜਿਹੜੇ ਇਹ ਬੰਦ ਹੋ ਜਾਣਗੇ। ਇਕੱਲੇ ਮੋਹਾਲੀ ਸ਼ਹਿਰ 'ਚ ਨਹੀਂ, ਜਿਹੜੇ ਮੋਹਾਲੀ ਦੇ ਏਰੀਏ 'ਚ ਵੀ ਬਣੇ ਹੋਏ ਨੇ, ਸਾਰੇ ਪੀਜੀ ਦੇ ਉੱਤੇ ਜਿਹੜੀ ਆ ਉਹ ਕਾਰਵਾਈ ਹੋ ਰਹੀ ਹੈ ਤੇ ਸ਼ੁਰੂ ਹੋ ਚੁੱਕੀ ਹੈ ਜੀ।
ਸਰ, ਲੋਕ ਇਹ ਵੀ ਕਹਿ ਰਹੇ ਨੇ ਕਿ ਬੰਦਾ ਆਉਂਦਾ ਤੋਂ ਪ੍ਰਵਾਸੀ ਜ਼ਰੂਰ ਆਉਂਦੇ ਨੇ, 2-4 ਦਿਨਾਂ ਦੇ ਵਿੱਚ, 10 ਦਿਨਾਂ ਦੇ ਵਿੱਚ ਹੀ ਉਹਨਾਂ ਦਾ ਆਧਾਰ ਕਾਰਡ ਬਣ ਜਾਂਦਾ ਹੈਗਾ। ਉਹ ਕਿਵੇਂ? ਕੋਈ ਐਡਰੈਸ ਪ੍ਰੂਫ ਕੁਝ ਨਹੀਂ ਹੁੰਦਾ ਹੈਗਾ। ਕਈ ਵਾਰ ਪਿੰਡ ਦੀ ਵੀ ਦੇਖੀ, ਉੱਥੇ 900 ਵੋਟ ਸੀਗੀ ਪਿੰਡ ਵਾਸੀਆਂ ਦੀ ਤੇ ਪ੍ਰਵਾਸੀਆਂ ਦੀ ਗੱਲ ਕਰੀ 7000 ਤੋਂ ਉੱਪਰ ਵੋਟ ਦੱਸੀ ਜਾ ਰਹੀ ਸੀਗੀ। ਉਹਦੇ ਵਿੱਚ ਕੀ ਸੀਗਾ, ਇੱਕ ਘਰ ਦੇ ਉੱਪਰ 40-40 ਬੰਦੇ ਮੰਨ ਲਓ ਦਿਖਾਏ ਜਾ ਰਹੇ ਸੀਗੇ, ਜਿਹਦੇ ਵਿੱਚ ਉਹਨਾਂ ਦੇ ਆਧਾਰ ਕਾਰਡ ਦੇ ਸੀਗੇ, ਪਰ ਐਡਰੈਸ ਕਿਤੇ ਹੋਰ ਦਾ ਸੀਗਾ, ਦਿਖਾਇਆ ਘਰ ਕਿਸੇ ਦਾ, ਐਡਰੈਸ ਕਿਸੇ ਦਾ ਹੋਰ ਦਿਖਾਇਆ ਜਾ ਰਿਹਾ ਸੀਗਾ।
ਦੇਖੋ, ਜਿੱਥੋਂ ਤੱਕ ਤਾਂ ਆਧਾਰ ਕਾਰਡ ਦਾ ਸਵਾਲ ਹੈ ਨਾ ਜੀ, ਉੱਥੇ ਤਾਂ ਪਿੰਡ ਦੇ ਜਿਹੜੇ ਵੀ ਮੋਹਤਬਰ ਬੰਦੇ ਨੇ, MC ਆ, ਪੰਚ ਆ, ਉਹ ਸਾਈਨ ਕਰਦੇ ਨੇ ਜਾਂ ਉਹ ਵੈਰੀਫਾਈ ਕਰਦੇ ਨੇ, ਜਾਂ ਵੋਟ ਵੀ ਜਿਹੜੀ ਬਣਦੀ ਆ ਉਹ ਵੈਰੀਫਾਈ ਕਰਦੇ ਨੇ, ਤਾਂ ਹੀ ਬਣਦੀ ਆ। ਨਹੀਂ ਤਾਂ ਪ੍ਰਸ਼ਾਸਨ ਨੂੰ ਤਾਂ ਆਪ ਜਾ ਕੇ ਆਪ ਵੋਟ ਨਹੀਂ ਬਣਾਉਣੀ ਤੇ ਨਾ ਹੀ ਬੰਦਾ ਆਪ ਜਾ ਕੇ ਇਕੱਲਾ ਵੋਟ ਬਣਾ ਸਕਦਾ। ਵੋਟ ਦੀ ਵੈਰੀਫਿਕੇਸ਼ਨ ਆ ਜਿਹੜੀ ਉਹ ਪਿੰਡ ਦੇ ਜਿਹੜੇ ਨੁਮਾਇੰਦਾ ਬੰਦੇ ਨੇ ਉਹ ਕਰਦੇ ਨੇ, ਉਹ ਤੋਂ ਬਾਅਦ ਵੋਟ ਆ ਜਿਹੜੀ ਉਹ ਬਣਦੀ ਆ। ਤੋ ਇਹਦੀ ਵੀ ਇਨਕੁਆਇਰੀ ਆ ਜਿਹੜੀ ਕਰਵਾ ਲਈ ਜਾਊਗੀ। ਜਿਹੜੀ ਤੁਸੀਂ ਕਹਿੰਦੇ ਆ ਵੀ ਜਿਹੜੇ ਆਧਾਰ ਕਾਰਡ ਆ ਉਹ ਜਾਅਲੀ ਬਣੇ ਹੋਏ ਨੇ ਤੇ ਜਾਅਲੀ ਆਧਾਰ ਕਾਰਡ ਬਣਾ ਕੇ ਜਿਹੜੀਆਂ ਵੋਟਾਂ ਬਣਾਈਆਂ ਜਾਂਦੀਆਂ ਤੇ ਆਪਣੇ ਪ੍ਰੂਫ ਬਣਾਏ ਜਾਂਦੇ ਨੇ ID ਦੇ।
ਹੁਣ ਤੁਸੀਂ ਪਹੁੰਚੇ, ਹੁਣ ਪਰਿਵਾਰ ਕੀ ਕਹਿ ਰਿਹਾ ਜੀ?
ਦੇਖੋ, ਪਰਿਵਾਰ ਅਜੇ ਤਾਂ ਨਹੀਂ ਮੰਨ ਰਿਹਾ ਹੈਗਾ। ਮੈਂ ਬੇਨਤੀ ਕੀਤੀਆਂ ਉਹਨਾਂ ਨੂੰ ਬਈ ਅਸੀਂ ਜੋ ਤੁਹਾਡੀਆਂ ਡਿਮਾਂਡਸ ਨੇ ਅਸੀਂ ਮੰਗਣ ਨੂੰ ਤਿਆਰ ਹਾਂ। ਬੰਦੇ ਵੀ ਬਹੁਤ ਜਲਦੀ ਫੜ ਲਏ ਜਾਣਗੇ, ਲੱਗੇ ਵੀ ਹੋਏ ਨੇ, ਪਾਰਟੀਆਂ ਭੇਜੀਆਂ ਵੀ ਨੇ, ਤੁਹਾਨੂੰ SSP ਸਾਹਿਬ ਨੇ ਜ਼ਰੂਰ ਦੱਸਿਆ ਹੋਊਗਾ ਤੇ ਮੈਨੂੰ ਲੱਗਦਾ ਵੀ ਬਹੁਤ ਜਲਦੀ ਜਿਹੜੀ ਇਹਨਾਂ ਦੀ ਡਿਮਾਂਡ ਪੂਰੀ ਹੋ ਜਾਊਗੀ। ਮੈਂ ਇਹਨੂੰ ਬਾਰ-ਬਾਰ ਬੇਨਤੀ ਕੀਤੀ ਹੈ ਵੀ ਆਪਾਂ ਇਹ ਧਰਨਾ ਖਤਮ ਕਰੀਏ, ਖਤਮ ਕਰਕੇ ਪੁਲਿਸ ਨੂੰ ਆਪਣਾ ਕੰਮ ਕਰਨ ਦਈਏ, ਕਿਉਂਕਿ ਸਾਰੀ ਮੈਕਸਿਮਮ ਪੁਲਿਸ ਤਾਂ ਇੱਥੇ ਲੱਗੀ ਹੋਈ ਹੈ ਸਾਰੇ ਪਾਸੇ, ਤੇ ਜੇ ਪੁਲਿਸ ਨੂੰ ਆਪਾਂ ਕੰਮ ਨਹੀਂ ਕਰਨ ਦੇਵਾਂਗੇ ਤਾਂ ਪੁਲਿਸ ਬੰਦੇ ਫੜ ਕੇ ਲੈ ਕੇ ਕਿੱਥੋਂ ਆਊਗੀ? ਸਾਰਾ ਸ਼ਹਿਰ ਟ੍ਰੈਫਿਕ ਕਰਕੇ ਜਾਮ ਲੱਗਿਆ ਪਿਆ। ਮੈਂ ਇਹਨੂੰ ਬੇਨਤੀ ਕਰਦਾ ਵਾਰ-ਵਾਰ ਵੀ ਇਹ ਜਾਮ ਆ ਜਿਹੜਾ ਖਤਮ ਕੀਤਾ ਜਾਵੇ, ਧਰਨਾ ਖਤਮ ਕੀਤਾ ਜਾਵੇ। ਬਹੁਤ ਜਲਦੀ ਆ ਜਿਹੜੇ ਮੁਲਜ਼ਮਾਂ ਨੂੰ ਫੜ ਕੇ ਅੰਦਰ ਕਰ ਦਿੱਤਾ ਜਾਊਗਾ।
ਉਧਰ ਦੂਜੇ ਪਾਸੇ ਮੋਹਾਲੀ ਦੇ ਐਸਐਸਪੀ ਦੀਪਕ ਪਾਰਿਕ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਜਿਸ ਦਿਨ ਇਹ ਵਾਰਦਾਤ ਵਾਪਰੀ, ਉਸ ਦਿਨ ਤੋਂ ਹੀ ਪੁਲਿਸ ਲਗਾਤਾਰ ਉਹਨਾਂ ਦੋਸ਼ੀਆਂ ਦੀ ਭਾਲ ਕਰ ਰਹੀ ਹੈ ਅਤੇ ਬੰਦੇ ਆਇਡੈਂਟੀਫਾਈ ਯਾਨੀ ਕਿ ਉਹਨਾਂ ਦੀ ਪਛਾਣ ਹੋ ਗਈ ਹੈ ਅਤੇ ਇਸ ਘਿਨਾਉਣੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋਸ਼ੀ ਜਲਦ ਤੋਂ ਜਲਦ ਪੁਲਿਸ ਦੀ ਗ੍ਰਿਫਤ ਵਿੱਚ ਹੋਣਗੇ।
ਅਸੀਂ ਸਾਡੀ ਪਾਰਟੀਆਂ ਜਿਹੜੀ ਹੈਗੀ, ਇਹਦੇ ਵਿੱਚ ਅਸੀਂ ਤੁਰੰਤ ਕਾਰਵਾਈ ਕਰਕੇ FIR ਦਰਜ ਕੀਤੀ ਹੈ। ਅਕਿਊਜ਼ ਨੋਮੀਨੇਟ ਕਰ ਦਿੱਤੇ ਗਏ, ਅਕਿਊਜ਼ ਆਇਡੈਂਟੀਫਾਈ ਵੀ ਹੋ ਗਏ ਹੈ। ਉਹਨਾਂ ਦੇ ਜਿੱਥੇ ਪਰਿਵਾਰ ਹੈਗੇ, ਜਿੱਥੋਂ ਦੇ ਰਹਿਣ ਵਾਲੇ ਹੈਗੇ, ਸਾਡੀ ਪੁਲਿਸ ਪਾਰਟੀਆਂ ਵੱਖ-ਵੱਖ ਥਾਵਾਂ ਤੇ ਰੇਡ ਕਰ ਰਹੀ ਹੈ ਤੇ ਅਸੀਂ ਪਰਿਵਾਰ ਨੂੰ ਵੀ ਮਿਲੇ, ਉਹਨਾਂ ਨੂੰ ਪਹਿਲਾਂ ਵੀ ਅਸੀਂ ਪਰਿਵਾਰ ਨੂੰ ਮਿਲੇ, ਉਹਨਾਂ ਨੂੰ ਦੁਬਾਰਾ ਮਿਲ ਕੇ ਆਸ਼ਵਾਸਨ ਦਿਲਾਇਆ ਕਿ ਜਿਹੜੇ ਵੀ ਦੋਸ਼ੀ ਹੈਗੇ ਉਹਨਾਂ ਨੂੰ ਫੜ ਕੇ ਪਰਿਵਾਰ ਨੂੰ ਇਨਸਾਫ ਦਿਲਾਇਆ ਜਾਏਗਾ।
ਕੀ
ਹੁਣ ਪਰਿਵਾਰ ਕਹਿੰਦਾ ਇੱਥੇ ਬੈਠੂਗਾ ਜਾਂ ਹਲੇ ਇਹਨਾਂ ਨੇ ਉੱਠਣ ਦਾ ਕੋਈ ਤੁਹਾਨੂੰ ਭਰੋਸਾ ਦਿੱਤਾ?
ਉਹਨਾਂ ਨਾਲ ਅਸੀਂ ਇੰਗੇਜਮੈਂਟ ਕਰ ਰਹੇ ਹਾਂ। ਸਾਡਾ ਮੇਨ ਮਕਸਦ ਸੀਗਾ ਕਿ ਪਰਿਵਾਰ ਨੂੰ ਜਿਹੜੀ ਅਸੀਂ ਹੁਣ ਤੱਕ ਦੀ ਐਫਰਟ ਕੀਤੀ ਹੈ, ਉਹਦੇ ਨਾਲ ਉਹਨਾਂ ਨੂੰ ਜਾਣੂ ਕਰਵਾਈਏ, ਉਹਨਾਂ ਨੂੰ ਆਸ਼ਵਾਸਨ ਦੇਈਏ।
ਕੋਈ ਆਇਡੈਂਟੀਫਾਈ ਹੋਇਆ ਕੋਈ ਮੁਲਜ਼ਮ ਜਿਹਦੇ ਵਿੱਚ?
ਅਕਿਊਜ਼ ਆਇਡੈਂਟੀਫਾਈਡ ਹੈਗੇ ਜੀ, ਤਿੰਨ ਅਕਿਊਜ਼ ਬਾਈ ਨੇਮ ਆਇਡੈਂਟੀਫਾਈਡ ਹੈਗੇ। ਉਹਨਾਂ ਨੂੰ ਫੜਨ 'ਚ ਸਾਡੇ ਜਿਹੜੇ ਐਫਰਟ ਹੈਗੇ 2 ਦਿਨ ਦੇ ਜਾਰੀ ਹੈਗੇ।
ਇੱਕ ਇੰਜਰਡ ਵੀ ਸੀ ਨੌਜਵਾਨ, ਉਹਦੀ ਹੁਣ ਹਾਲਤ ਕਿਸ ਤਰ੍ਹਾਂ ਦੀ ਹੈ?
ਉਹਨਾਂ ਦੀ ਸਿਚੁਏਸ਼ਨ ਜਿਹੜੀ ਹੈਗੀ ਉਹ ਲਗਾਤਾਰ ਮੋਨੀਟਰ ਕਰ ਰਹੇ ਹਾਂ, ਸੋ ਉਹ ਹਸਪੀਟਲ ਦੇ ਵਿੱਚ ਜ਼ੇਰੇ ਇਲਾਜ ਹੈਗੇ।
ਸੀਸੀਟੀਵੀ ਵੀ ਤਸਵੀਰਾਂ ਸਾਹਮਣੇ ਆਈਆਂ, ਕੀ ਹੋਇਆ?
ਸਰ, ਪਰਿਵਾਰ ਕਿਉਂ ਨਾਰਾਜ਼ ਹੈਗਾ ਜੀ? ਪਰਿਵਾਰ ਕਿਉਂ ਨਾਰਾਜ਼ ਹੈ ਵੀ ਜਿਹੜਾ ਉਹਨਾਂ ਨੂੰ ਸੜਕ ਤੇ ਬੈਠਣਾ ਪਿਆ?
ਦੇਖੋ ਜੀ, ਉਹਨਾਂ ਦਾ ਇਹ ਹੈਗਾ ਕਿ ਜਿਹੜੇ ਅਕਿਊਜ਼ਡ ਹੈਗੇ ਉਹ ਫੜੇ ਜਾਣ ਤੇ ਅਸੀਂ ਸਾਡੇ ਜਿਹੜੇ ਐਫਰਟ ਹੈਗੇ ਉਹਦੇ ਬਾਰੇ ਦੱਸਿਆ ਹੈ ਤੇ ਅਸੀਂ ਸਾਡਾ ਇਹਦੇ ਵਿੱਚ ਜਿਹੜਾ ਹੈਗਾ ਅਕਿਊਜ਼ ਜਿਹੜੇ ਹੈਗੇ ਉਹ ਬਾਈ ਨੇਮ ਆਇਡੈਂਟੀਫਾਈਡ ਹੈਗੇ, so and then we will arrest them soon. ਜੀ,
Sir, ਇੱਕ ਪਰਿਵਾਰ ਵੱਲੋਂ ਵੀ ਕਹੇ ਪ੍ਰਵਾਸੀ ਜ਼ਿਆਦਾਤਰ ਦੋ ਬੰਦੇ ਰਹਿੰਦੇ ਨੇ ਪੀਜੀ ਦੇ ਵਿੱਚ, ਪੰਜ ਪੰਜ ਬੰਦੇ ਰਹਿ ਰਹੇ ਨੇ ਇਸ ਕੋਈ ਕਿ ਪਿੰਡਾਂ ਦੀ ਨੇੜੇ ਤੇੜੇ ਪਿੰਡਾਂ ਦੀ ਗੱਲ ਕਰ ਰਹੇ ਨੇ, ਉਹਦੇ ਉੱਪਰ ਵੀ ਕਾਰਵਾਈ ਕੁਝ ਕਰ ਰਹੇ ਹੋ?
ਜਿਹੜੇ ਵੀ ਇਹਨਾਂ ਨੇ ਪੁਆਇੰਟ ਸਾਨੂੰ ਦੱਸੇ ਹੈਗੇ, ਇੱਥੇ ਮੌਜੂਦ ਜਿਹੜੇ ਵੀ ਹੈਗੇ, ਉਹਨਾਂ ਨੇ ਸਾਰਿਆਂ ਦੇ ਅਸੀਂ ਪੁਆਇੰਟ ਨੋਟ ਕਰ ਲਏ ਤੇ ਇਕੱਲੇ ਇਕੱਲੇ ਪੁਆਇੰਟ ਤੇ ਕਾਰਵਾਈ ਕਰਾਂਗੇ।
The unmute ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਤਜਿੰਦਰ ਚੰਦੀ। ਦੋਸਤੋ, ਮੋਹਾਲੀ ਵਿਖੇ ਮੌਜੂਦ ਹਾਂ, ਜਿੱਥੇ ਇੱਕ ਅਜਿਹੇ ਪਰਿਵਾਰ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਜਿਨ੍ਹਾਂ ਦੇ ਦੋ ਬੱਚੇ ਨੇ ਜਿਹੜੇ ਉਹਨਾਂ ਦੇ ਵਿੱਚੋਂ ਜ਼ਖਮੀ ਹੋਏ ਸਨ, ਇੱਕ ਦੀ ਡੈਥ ਹੋਈ ਹੈ। ਸੋ ਪਰਿਵਾਰ ਵੱਲੋਂ ਇਨਸਾਫ ਲੈਣ ਦੇ ਲਈ ਧਰਨਾ ਲਾਇਆ ਗਿਆ। ਵਿਧਾਇਕ ਨੇ ਆਮ ਆਦਮੀ ਪਾਰਟੀ ਦੇ ਕੁਲਵੰਤ ਸਿੰਘ ਮੌਕੇ ਦੇ ਉੱਤੇ ਪਹੁੰਚੇ ਨੇ, ਪਰਿਵਾਰ ਨੂੰ ਵਿਸ਼ਵਾਸ ਦਿਵਾਇਆ ਕਿ ਜਲਦ ਹੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਭੇਜਿਆ ਜਾਊਗਾ। ਸੋ ਗੱਲਬਾਤ ਕਰਦੇ ਹਾਂ ਵੀ ਕੀ ਭਰੋਸਾ ਜਿਹੜਾ ਪਰਿਵਾਰ ਨੂੰ ਦਿੱਤਾ ਤੇ ਪਰਿਵਾਰ ਵੱਲੋਂ ਕੀ ਜਾਣਕਾਰੀ ਤੁਹਾਨੂੰ ਦਿੱਤੀ ਗਈ ਹੈ ਤੇ ਕਦੋਂ ਤੱਕ ਇਹ ਧਰਨਾ ਚੁੱਕਿਆ ਜਾ ਸਕਦਾ। ਕੁਲਵੰਤ ਜੀ, ਜਿਹੜਾ ਧਰਨਾ ਦਿੱਤਾ ਤੁਸੀਂ ਪਹੁੰਚੇ ਹੋ ਤੇ ਕੀ ਵਿਸ਼ਵਾਸ ਹੈ ਜਿਹੜਾ ਪਰਿਵਾਰ ਨੂੰ ਦਵਾਇਆ?
ਦੇਖੋ, ਮੈਂ ਪਰਿਵਾਰ ਨੂੰ ਇਹ ਵਿਸ਼ਵਾਸ ਦਵਾਇਆ ਵੀ ਬੜੀ ਅਫਸੋਸਨਾਕ ਗੱਲ ਹੋਈ ਆ ਔਰ ਬੜੀ ਮਤਲਬ ਜਿਹੜੀ ਘਟਨਾ, ਦੁਰਘਟਨਾ ਜਿਹੜੀ ਵਾਪਰੀ ਆ, ਉਹ ਬਹੁਤ ਜ਼ਿਆਦਾ ਅਫਸੋਸਨਾਕ ਹੈ ਤੇ ਬੱਚੇ ਦੀ ਜਾਨ ਆ ਜਿਹੜੀ ਚਲੀ ਗਈ ਆ। ਇੱਕ ਬੱਚਾ ਬੜਾ ਸੀਰੀਅਸ ਪਿਆ ਹਸਪੀਟਲ ਦੇ ਵਿੱਚ ਔਰ ਦੋਸ਼ੀ ਫਰਾਰ ਨੇ। ਪੁਲਿਸ ਬਕਾਇਦਾ ਤੌਰ ਤੇ ਲੱਗੀ ਹੋਈ ਆ, ਉਸੇ ਦਿਨ ਦੀ ਲੱਗੀ ਹੋਈ ਆ ਦੋਸ਼ੀਆਂ ਨੂੰ ਭਾਲਣ ਵਾਸਤੇ। ਮੈਂ ਪਰਿਵਾਰ ਨੂੰ ਯਕੀਨ ਦਵਾਇਆ ਵੀ ਬਹੁਤ ਜਲਦੀ ਜਿਹੜੀ ਪੁਲਿਸ ਆ ਉਹ ਕਾਮਯਾਬ ਹੋ ਜਾਊਗੀ ਫੜਨ ਵਾਸਤੇ ਤੇ ਬੰਦੇ ਦੋਸ਼ੀ ਨੇ ਜਿਹੜੇ ਫੜ ਕੇ ਉਹਨਾਂ ਨੂੰ ਅੰਦਰ ਕਰ ਦਿੱਤਾ ਜਾਊਗਾ। ਔਰ ਜਿਹੜੇ ਵੀ ਹੋਰ ਇਹਨਾਂ ਦੀਆਂ ਸ਼ਿਕਾਇਤਾਂ ਨੇ, ਕੁਝ ਪੀਜੀ ਨੂੰ ਲੈ ਕੇ ਸ਼ਿਕਾਇਤਾਂ ਨੇ, ਉਹਨਾਂ ਤੇ ਵੀ ਸਰਕਾਰ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤਾਂ ਮੈਂ ਇਹਨਾਂ ਨੂੰ ਬੇਨਤੀ ਕੀਤੀ ਹੈ ਵੀ ਆਪਾਂ ਇਹ ਜਿਹੜਾ ਧਰਨਾ ਇਹਨੂੰ ਖਤਮ ਕਰੀਏ, ਖਤਮ ਕਰਕੇ ਆਪਾਂ ਬੱਚੇ ਦਾ ਸੰਸਕਾਰ ਕਰੀਏ ਔਰ ਉਸ ਤੋਂ ਬਾਅਦ ਜਿਹੜਾ ਵੀ ਇਹ ਕਹਿਣਗੇ, ਜਿਹੜੀਆਂ ਵੀ ਇਹਨਾਂ ਦੀ ਡਿਮਾਂਡਸ ਨੇ, ਉਹ ਪੂਰੀਆਂ ਕਰਨ ਦਾ ਅਸੀਂ ਇਹਨਾਂ ਨਾਲ ਵਾਅਦਾ ਕੀਤਾ। ਪੁਲਿਸ ਪ੍ਰਸ਼ਾਸਨ ਨੇ ਵੀ ਵਾਅਦਾ ਕੀਤਾ, ਐਸਐਸਪੀ ਸਾਹਿਬ ਆਪ ਇੱਥੇ ਆਏ ਹੋਏ ਨੇ, ਤੁਸੀਂ ਦੇਖਿਆ ਹੋਣਾ ਹੀ, ਉਹਨਾਂ ਨੇ ਵੀ ਖੜ੍ਹੇ ਹੋ ਕੇ ਵਾਅਦਾ ਕੀਤਾ ਵੀ ਅਸੀਂ ਬਹੁਤ ਜਲਦੀ ਮੁਜਰਮ ਨੂੰ ਫੜ ਕੇ ਅੰਦਰ ਕਰਦੇ ਹਾਂ।
ਸਰ, ਪਰਿਵਾਰ ਦੇ ਨਾਲ ਤੁਸੀਂ ਰਾਬਤਾ ਬਣਾਇਆ ਹੈਗਾ ਤੇ ਪੁਲਿਸ ਪ੍ਰਸ਼ਾਸਨ ਨਾਲ ਤੁਹਾਡੀ ਟੇਬਲ ਟੋਕ ਹੋਈ ਹੋਣੀ, ਪਰਸਨਲ ਗੱਲ ਵੀ ਹੋਈ ਹੋਣੀ, ਤੁਸੀਂ ਕਿੱਦਾਂ ਦਾ ਮਤਲਬ ਪੁਲਿਸ ਨੂੰ ਆਦੇਸ਼ ਦਿੱਤੇ ਨੇ ਵੀ ਦੋਸ਼ੀ ਜਲਦ ਫੜੇ ਜਾਣ?
ਨਹੀਂ, ਮੈਂ ਤਾਂ ਜਦੋਂ ਇਹ ਹੋਇਆ ਨਾ ਜੀ, ਘਟਨਾ ਵਾਪਰੀ, ਉਸੇ ਟਾਈਮ ਤੋਂ ਪੁਲਿਸ ਪ੍ਰਸ਼ਾਸਨ ਦੇ ਨਾਲ ਜੁੜਿਆ ਹੋਇਆ। ਮੈਂ ਉਸੇ ਐਸਐਸਪੀ ਨੂੰ ਫੋਨ ਕੀਤਾ, ਡੀਐਸਪੀ ਨੂੰ ਫੋਨ ਕੀਤਾ ਤੇ ਹਰ ਟਾਈਮ ਦੀ ਜਾਣਕਾਰੀ ਮੈਂ ਤੋਂ ਲੈ ਵੀ ਰਿਹਾ ਔਰ ਪੁਲਿਸ ਪ੍ਰਸ਼ਾਸਨ ਮੈਨੂੰ ਜਾਣਕਾਰੀ ਦੇ ਵੀ ਰਿਹਾ ਤੇ ਪੁਲਿਸ ਟੀਮਾਂ ਭੇਜੀਆਂ ਵੀ ਹੋਈਆਂ ਨੇ ਬਾਹਰ ਫੜਨ ਵਾਸਤੇ।
ਕਿਉਂਕਿ ਇਨਵੈਸਟੀਗੇਸ਼ਨ ਦਾ ਮਸਲਾ ਹੈ ਤੇ ਇੱਥੇ ਸਾਰਾ ਕੋਈ ਦੱਸ ਵੀ ਨਹੀਂ ਸਕਦਾ, ਸਾਨੂੰ ਵੀ ਨਹੀਂ ਕਈ ਵਾਰੀ ਪੂਰਾ ਦੱਸਦੇ ਪੁਲਿਸ ਵਾਲੇ, ਤਾਂ ਬਹੁਤ ਜਲਦੀ ਜਿਹੜੇ ਮੁਜਰਮ ਨੇ ਉਹ ਫੜ ਕੇ ਅੰਦਰ ਕਰ ਦਿੱਤੇ ਜਾਣਗੇ। ਮੈਂ ਲੋਕਾਂ ਨੂੰ ਬੇਨਤੀ ਕਰਦਾ ਵੀ ਸਹਿਯੋਗ ਦੇਣ ਪੁਲਿਸ ਪ੍ਰਸ਼ਾਸਨ ਦੀ ਔਰ ਲੋਕਾਂ ਨੂੰ ਵੀ ਰਾਹਤ ਦੇਣ, ਧਰਨਾ ਖਤਮ ਕਰਨ ਤਾਂ ਕਿ ਸੜਕਾਂ ਜਿਹੜੀਆਂ ਖੋਲ੍ਹੀਆਂ ਜਾ ਸਕਣ।
ਠੀਕ ਹੈ ਸਰ, ਆਮ ਆਦਮੀ ਪਾਰਟੀ ਵੱਲੋਂ ਲਗਾਤਾਰ ਸੂਬੇ ਨੂੰ ਅਪਰਾਧ ਮੁਕਤ ਬਣਾਉਣ ਦੇ ਯਤਨ ਨੇ ਕੀਤੇ ਜਾ ਰਹੇ ਨੇ ਤੇ ਆ ਜਿਹੜੀਆਂ ਇਹੋ ਜਿਹੀਆਂ ਘਟਨਾਵਾਂ ਅੱਗੇ ਤੋਂ ਨਾ ਹੋਣ, ਇਹਦੇ ਵਾਸਤੇ ਆਪਾਂ ਕੀ ਕਰੀਏ?
ਦੇਖੋ, ਪੁਲਿਸ ਪ੍ਰਸ਼ਾਸਨ ਕਾਇਮ ਹੈ।
ਠੀਕ ਹੈ ਜੀ।
ਆਮ ਆਦਮੀ ਪਾਰਟੀ ਸਰਕਾਰ ਨੇ ਤਹੱਈਆ ਕੀਤਾ ਹੋਇਆ ਵੀ ਅਸੀਂ ਜੁਰਮ ਨਹੀਂ ਰਹਿਣ ਦੇਣਾ ਹੈਗਾ, ਨਸ਼ੇ ਨਹੀਂ ਰਹਿਣ ਦੇਣੇ, ਲੇਕਿਨ ਹਰ ਇੱਕ ਕੰਮ ਨੂੰ ਟਾਈਮ ਲੱਗਦਾ ਹੈ ਔਰ ਬਹੁਤ ਮੁਸਤੈਦੀ ਨਾਲ ਸਾਰੇ ਬੰਦੇ ਲੱਗੇ ਹੋਏ ਨੇ, ਬੜੀ ਸੰਸਾਇਟੀ ਨਾਲ ਆਮ ਆਦਮੀ ਪਾਰਟੀ ਦੇ ਬੰਦੇ ਲੱਗੇ ਹੋਏ ਨੇ। ਮੈਨੂੰ ਲੱਗਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਆ ਜਿਹੜਾ ਖੁਸ਼ਹਾਲ ਪੰਜਾਬ ਬਣੂਗਾ।
ਠੀਕ ਹੈ ਜੀ, ਧੰਨਵਾਦ। ਸੋ ਇਹ ਸਨ ਸਾਡੇ ਨਾਲ ਮੋਹਾਲੀ ਤੋਂ ਵਿਧਾਇਕ ਕੁਲਵੰਤ ਸਿੰਘ, ਜਿਨ੍ਹਾਂ ਦਾ ਕਹਿਣਾ ਕਿ ਉਹਨਾਂ ਨੇ ਪੀੜਤ ਪਰਿਵਾਰ ਆ ਜਿਹੜਾ ਉਹਦੇ ਨਾਲ ਰਾਬਤਾ ਕਾਇਮ ਕੀਤਾ ਹੈ ਤੇ ਜਿਹੜੇ ਵੀ ਮਾੜੇ ਅਨਸਰਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ, ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ। ਤੇ ਜੋ ਬੱਚਿਆਂ ਦੀ ਮੌਤ ਹੋਈ ਹੈ ਜਾਂ ਬੱਚੇ ਜ਼ਖਮੀ ਹੋਏ ਨੇ, ਇੱਕ ਬੱਚਾ ਸ਼ਾਇਦ ਜ਼ਖਮੀ ਆ, ਤੇ ਉਹਨਾਂ ਦੇ ਦੋਸ਼ੀ ਨੇ ਜਿਹੜੇ ਉਹਨਾਂ ਨੂੰ ਜਲਦ ਗ੍ਰਿਫਤਾਰ ਕਰਕੇ ਜੇਲ੍ਹ ਦੀਆਂ ਸਲਾਖਾਂ ਪਿੱਛੇ ਭੇਜਿਆ ਜਾਊਗਾ। ਨਾਲ ਹੀ ਵਿਧਾਇਕ ਦਾ ਕਹਿਣਾ ਹੈ ਕਿ ਪੁਲਿਸ ਪ੍ਰਸ਼ਾਸਨ ਦੇ ਨਾਲ ਲਗਾਤਾਰ ਉਹਨਾਂ ਵੱਲੋਂ ਰਾਬਤਾ ਕੀਤਾ ਜਾ ਰਿਹਾ ਤੇ ਪੁਲਿਸ ਪਾਰਟੀਆਂ ਨੂੰ ਆਦੇਸ਼ ਕੀਤੇ ਗਏ ਨੇ ਕਿ ਜਲਦ ਤੋਂ ਜਲਦ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਦੀਆਂ ਸਲਾਖਾਂ ਪਿੱਛੇ ਡੱਕਿਆ ਜਾਵੇ ਤਾਂ ਜੋ ਪੀੜਤ ਪਰਿਵਾਰ ਨੂੰ ਇਨਸਾਫ ਮਿਲੇ। ਨਾਲ ਹੀ ਉਹਨਾਂ ਨੇ ਪਰਿਵਾਰ ਨੂੰ ਅਪੀਲ ਕੀਤੀ ਹੈ ਕਿ ਉਹ ਪਰਿਵਾਰ ਦੇ ਨਾਲ ਖੜੇ ਨੇ, ਆਮ ਆਦਮੀ ਪਾਰਟੀ ਪਰਿਵਾਰ ਦੇ ਨਾਲ ਖੜੀ ਹੈ, ਖੁਦ ਵਿਧਾਇਕ ਪਰਿਵਾਰ ਦੇ ਨਾਲ ਖੜੇ ਨੇ ਤੇ ਪਰਿਵਾਰ ਨੂੰ ਬਣਦਾ ਇਨਸਾਫ ਜ਼ਰੂਰ ਦਿਵਾਇਆ ਜਾਊਗਾ। ਨਾਲ ਹੀ ਪਰਿਵਾਰ ਨੂੰ ਇੱਕ ਹੋਰ ਬੇਨਤੀ ਜਿਹੜੀ ਹੈ, ਅਪੀਲ ਹੈ ਜਿਹੜੀ ਵਿਧਾਇਕ ਕਰ ਗਏ ਨੇ ਕਿ ਇਹ ਪ੍ਰੋਟੈਸਟ ਹੈ ਜਿਹੜਾ ਖਤਮ ਕੀਤਾ ਜਾਵੇ, ਧਰਨਾ ਚੱਕਿਆ ਜਾਵੇ ਤਾਂ ਜੋ ਮੋਹਾਲੀ ਦੇ ਜਿਹੜੇ ਵਸਨੀਕ ਨੇ ਉਹਨਾਂ ਨੂੰ ਆਵਾਜਾਈ ਦੇ ਦੌਰਾਨ ਕਿਸੇ ਵੀ ਕਿਸਮ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਸੋ ਕੈਮਰਾ ਪਰਸਨ ਪਰਮਿੰਦਰ ਦੇ ਨਾਲ ਤਜਿੰਦਰ ਚੰਦੀ, the unmute channel, Mohali.